Punjab job help channel ਵਿੱਚ ਤੁਹਾਡਾ ਸਵਾਗਤ ਆ, ਜਿੱਥੇ ਕਿ ਅਸੀਂ ਰੋਜ਼ਾਨਾ ਆਪਣੇ ਇਸ ਚੈਨਲ ਦੇ ਰਾਹੀਂ ਤੁਹਾਡੇ ਕੋਲ ਨਵੀਂ-ਨਵੀਂ ਸਰਕਾਰੀ ਨੌਕਰੀ ਦਾ ਅਪਡੇਟ ਪਹੁੰਚਾਉਂਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਨੂੰ ਜੋ ਅਪਡੇਟ ਬਾਰੇ ਦੱਸਣ ਜਾ ਰਹੇ ਹਾਂ ਜੌਬ ਦੀ, ਉਹ ਹੈ ਇੰਡੀਆ ਪੋਸਟ ਪੇਮੈਂਟ ਬੈਂਕ ਦੀ, ਯਾਨੀ ਕਿ I P P B ਦੇ ਜੋ ਐਗਜ਼ੀਕਿਊਟਿਵ ਦੇ ਆਨਲਾਈਨ ਫਾਰਮ ਦੋ ਹਜ਼ਾਰ ਪੱਚੀ ਦੇ ਵਿੱਚ ਆਏ ਨੇ। ਇਹ ਜੋ ਫਾਰਮ ਨੇ ਅਠਾਈ ਫਰਵਰੀ ਨੂੰ ਹੀ ਆਏ ਨੇ ਜੀ। ਇਹਦੇ ਵਿੱਚ ਜੋ ਕੁਆਲੀਫਿਕੇਸ਼ਨ ਆ, ਉਹ ਤੁਹਾਡੇ ਕੋਲ ਡਿਗਰੀ ਪਾਸ ਹੋਣੀ ਜ਼ਰੂਰੀ ਹੈ। ਕੁੱਲ ਇਕਵੰਜਾ ਵੈਕੰਸੀ ਇਸ ਵਿੱਚ ਆਊਟ ਹੋਈਆਂ ਨੇ। ਤੇ ਬਾਕੀ ਦੀ ਡਿਟੇਲ ਕਰ ਲਈ ਗੱਲ ਕਰ ਲਈਏ ਤਾਂ ਇਹਦੇ ਵਿੱਚ ਜੋ ਡੇਟਸ ਨੇ, ਇੱਕ ਮਾਰਚ ਤੋਂ, ਯਾਨੀ ਕਿ ਅੱਜ ਤੋਂ ਇਹ ਫਾਰਮ ਸਟਾਰਟ ਨੇ ਅਪਲਾਈ ਹੋਣਾ ਤੇ ਇੱਕੀ ਮਾਰਚ ਤੱਕ ਅਪਲਾਈ ਹੋਣੇ ਨੇ। ਤੇ ਇਹਦੀ ਜੋ ਏਜ ਲਿਮਿਟ ਆ, ਉਹ ਇੱਕੀ ਸਾਲ ਦੀ ਘੱਟੋ ਘੱਟ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਪੈਂਤੀ ਸਾਲ ਦੀ ਏਜ ਇਸ ਵਾਲੇ ਅਪਲਾਈ ਕਰ ਸਕਦੇ ਨੇ। ਇਸ ਵਿੱਚ ਜੋ ਫੀਸ ਰੱਖੀ ਗਈ ਹੈ, ਐਸ ਸੀ, ਐਸ ਟੀ ਤੇ ਪੀ ਡਬਲਿਊ ਡੀ ਕੈਂਡੀਡੇਟਸ ਲਈ ਡੇਢ ਸੌ ਰੁਪਏ ਫੀਸ ਤੇ ਬਾਕੀ ਸਾਰੇ ਕੈਂਡੀਡੇਟਸ ਲਈ ਸਾਢੇ ਸੱਤ ਸੌ ਰੁਪਏ ਫੀਸ ਰੱਖੀ ਗਈ ਆ। ਤੇ ਇਸ ਦੇ ਨਾਲ ਹੀ ਇਸ ਦੇ ਵਿੱਚ ਜੋ ਪ੍ਰੈਫਰੈਂਸ ਦਿੱਤੀ ਜਾਣੀ ਹੈ ਉਹਨਾਂ ਕੈਂਡੀਡੇਟਸ ਨੂੰ ਜਿਹੜੇ ਕਿ ਆਪਣੀ ਸਟੇਟ ਦੇ ਵਿੱਚ ਅਪਲਾਈ ਕਰ ਰਹੇ ਨੇ, ਯਾਨੀ ਕਿ ਇਹਦੇ ਵਿੱਚ ਸਪੈਸ਼ਲ ਇਹਨੇ ਨੋਟ ਮੈਂਸ਼ਨ ਕੀਤਾ, "Preference will be given to the candidates having domicile for the state applying for." ਜਿਹੜੀ ਵੀ ਸਟੇਟ ਲਈ ਤੁਸੀਂ ਅਪਲਾਈ ਕਰੋਗੇ, ਉਸ ਦੇ ਤੁਸੀਂ ਜੋ ਹੈ ਰਹਿਣ ਵਾਲੇ ਹੋਣੇ ਚਾਹੀਦੇ ਹੋ। ਤੇ ਪੇ ਸਕੇਲ ਦੀ ਗੱਲ ਕਰ ਲਈਏ ਤਾਂ ਤੀਹ ਹਜ਼ਾਰ ਤੋਂ ਤੁਹਾਡੀ ਪਰ ਮੰਥ ਦੀ ਸੈਲਰੀ ਇਸ ਵਿੱਚ ਸਟਾਰਟ ਹੋ ਜਾਣੀ ਆ। ਪਰ ਮੰਥ ਤੁਹਾਨੂੰ ਤੀਹ ਹਜ਼ਾਰ ਤੁਹਾਡੇ ਅਕਾਊਂਟ ਵਿੱਚ ਇਸ ਦੇ ਰਿਲੇਟਡ ਸੈਲਰੀ ਆਊਗੀ ਐਗਜ਼ੀਕਿਊਟਿਵ ਦੀ, ਜੋ ਫਾਰਮ ਆਏ ਨੇ। ਤੇ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰ ਦਿਓ, ਸਾਰੇ ਲੋਕਾਂ ਕੋਲੇ ਜਾਣਕਾਰੀ ਵੀ ਤਾਂ ਕਿ ਪਹੁੰਚ ਸਕੇ। ਘਰ ਬੈਠੇ ਤੁਸੀਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਆਪਣੀ ਪੋਸਟ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਡਿਟੇਲ ਚੈੱਕ ਕਰ ਲੈਣੀ ਆ। ਤੁਸੀਂ ਸਾਡੇ ਕੋਲੋਂ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਫਿਰ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ। ਉਸ ਲਈ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਇੱਕ ਵਾਰੀ WhatsApp ਕਰੋ। ਧੰਨਵਾਦ।